bandgi ਕਰਨ ਨਾਲ ਹੁੰਦਾ ਕੀ ਹੈ, ਨਾਮ ਜਪਣ ਨਾਲ ਹੁੰਦਾ ਕੀ ਹੈ? ਆਓ ਪੁੱਛਣਾ ਕਰੀਏ ਸਤਿਗੁਰੂ ਪਾਤਸ਼ਾਹ ਤੋਂ ਕਿ ਨਾਮ ਜਪਣ ਨਾਲ, ਵਾਹਿਗੁਰੂ ਕਹਿਣ ਨਾਲ ਹੋਣਾ ਕੀ ਹੈ? ਜਪ ਤਾਂ ਲਈਏ ਤੇ ਫਿਰ ਇਹਦਾ ਪਤਾ ਵੀ ਸਾਨੂੰ ਚੱਲੇ ਨਾ ਹੋਣਾ ਕੀ ਹੈ। ਭਾਈ ਵੀਰ ਸਿੰਘ ਦੀ ਕਿਤਾਬ ਇੱਕ ਗੁਰਮੁਖ ਸਿੱਖਿਆ, ਸੁਣਿਓ। ਉਹਦੇ ਵਿੱਚ ਜ਼ਿਕਰ ਹੁੰਦਾ ਹਰਬੰਸ ਸਿੰਘ ਅਟਾਰੀ ਦੇ ਰਹਿਣ ਵਾਲੇ। ਗੁਰਮੁਖ ਸਿੱਖਿਆ ਕਿਤਾਬ ਹੈ ਭਾਈ ਵੀਰ ਸਿੰਘ ਦੀ, ਤੇ ਜਿਹੜੇ ਹਰਬੰਸ ਸਿੰਘ ਨੇ ਨਾ ਅਟਾਰੀ ਦੇ ਰਹਿਣ ਵਾਲੇ, ਉਹ ਭਾਈ ਵੀਰ ਸਿੰਘ ਨੂੰ ਪੁੱਛਦੇ ਨੇ, ਪਤਾ ਕੀ ਕਹਿੰਦੇ ਨੇ? ਕਈ ਹੁੰਦੇ ਨੇ ਆਪਣਿਆਂ ਵਿਚਕਾਰ ਵੀ ਬਹੁਤ ਜਣੇ। ਭਾਈ ਹਰਬੰਸ ਸਿੰਘ ਭਾਈ ਵੀਰ ਸਿੰਘ ਨੂੰ ਕਹਿੰਦਾ ਹੈ, ਮੈਂ ਵਾਹਿਗੁਰੂ ਵਾਹਿਗੁਰੂ ਜਪਣ ਦੀ ਸ਼ਕਤੀ ਨੂੰ ਮੈਂ ਨਹੀਂ ਮੰਨਦਾ। ਸੁਣਿਓ, ਵਾਹਿਗੁਰੂ ਵਾਹਿਗੁਰੂ ਜਪਣ ਦੀ ਸ਼ਕਤੀ ਨੂੰ ਮੈਂ ਨਹੀਂ ਮੰਨਦਾ। ਇਹ ਕੌਣ ਕਹਿੰਦਾ ਹੈ? ਹਰਬੰਸ ਸਿੰਘ ਅਟਾਰੀ ਦਾ ਰਹਿਣ ਵਾਲਾ ਭਾਈ ਵੀਰ ਸਿੰਘ ਨੂੰ ਪੁੱਛਦਾ ਹੈ, ਕਹਿੰਦਾ ਤੁਹਾਡਾ ਕੀ ਵਿਚਾਰ ਹੈ? ਅਸੀਂ ਵੀ ਪੁੱਛ ਲੈਂਦੇ ਆ ਨਾ ਵੀ ਗ੍ਰੰਥੀ ਜੀ, ਰਾਗੀ ਸਿੰਘ ਜੀ, ਸਾਨੂੰ ਦੱਸੋ ਵੀ ਇਹਦਾ ਕੀ ਮਤਲਬ ਹੈ। ਉਦਾਂ ਹੀ ਉਹ ਪੁੱਛਦਾ ਹੈ ਭਾਈ ਵੀਰ ਸਿੰਘ ਨੂੰ, ਮੈਂ ਵਾਹਿਗੁਰੂ ਵਾਹਿਗੁਰੂ ਜਪਣ ਦੀ ਸ਼ਕਤੀ ਨੂੰ ਮੈਂ ਨਹੀਂ ਮੰਨਦਾ, ਤੁਹਾਡਾ ਕੀ ਵਿਚਾਰ ਹੈ? ਤੇ ਹੁਣ ਭਾਈ ਵੀਰ ਸਿੰਘ ਪਤਾ ਕੀ ਕਹਿੰਦੇ? ਨਿਮਰਤਾ ਚ ਆ ਕੇ ਕਹਿੰਦੇ, ਕਦੇ ਜਪ ਕੇ ਵੇਖਿਆ ਹੈ? ਆਖੋ ਸਤਨਾਮ
ਵਾਹਿਗੁਰੂ।
ਹੁਣ ਜਿਹਨੇ ਚੱਖ ਕੇ ਕੋਈ ਚੀਜ਼ ਚੱਖ ਕੇ ਨਾ ਦੇਖੀ ਹੋਏ, ਸਵਾਦ ਦਾ ਥੋੜੀ ਪਤਾ ਲੱਗਦਾ ਹੈ। ਗੁਲਾਬ ਜਾਮਣ ਖਾਵਾਂਗੇ ਤੇ ਪਤਾ ਲੱਗੇਗਾ ਕਿਹੋ ਜਿਹੇ ਨੇ, ਸਵਾਦ ਕਿਹੋ ਜਿਹਾ ਹੈ। ਬਿਨਾਂ ਖਾਧਿਆਂ ਤਾਂ ਕੀ ਪਤਾ ਲੱਗਣਾ ਹੈ। ਤੇ ਹੁਣ ਭਾਈ ਵੀਰ ਸਿੰਘ ਕਹਿੰਦੇ, ਜਪ ਕੇ ਵੇਖਿਆ? ਕਹਿੰਦਾ ਜਪ ਕੇ ਤਾਂ ਨਹੀਂ ਵੇਖਿਆ। ਆਖੋ ਸਤਨਾਮ ਕਹਿੰਦਾ ਫਿਰ ਜਪ ਕੇ ਵੇਖ, ਜਪ ਕੇ ਵੇਖ ਫਿਰ ਦੱਸਿਓ।
ਸ਼੍ਰੀ ਵਾਹਿਗੁਰੂ।
ਹੁਣ ਭਾਈ ਵੀਰ ਸਿੰਘ, ਭਾਈ ਹਰਬੰਸ ਸਿੰਘ ਅਟਾਰੀ ਦੇ ਰਹਿਣ ਵਾਲੇ ਕੀ ਕਰਦੇ ਨੇ? 15 ਦਿਨ ਸਾਰੇ ਰੁਝੇਵੇ ਕੰਮਕਾਰ ਬੰਦ ਕਰ ਦਿੱਤੇ, ਘਰੋਂ ਬਾਹਰ ਨਹੀਂ ਨਿਕਲਿਆ। ਪਤਾ ਕੀ ਕਰੀ ਗਿਆ? ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 15 ਦਿਨ ਕੋਈ ਕੰਮਕਾਰ ਨਹੀਂ ਕੀਤਾ, ਘਰ ਬੈਠ ਕੇ ਬਸ ਵਾਹਿਗੁਰੂ ਦਾ ਸਿਮਰਨ ਕਰੀ ਜਾਂਦਾ ਏ। ਤੇ ਜਦੋਂ 15 ਦਿਨ ਬਾਅਦ ਭਾਈ ਵੀਰ ਸਿੰਘ ਨੂੰ ਆ ਕਰਕੇ ਮਿਲਦਾ ਹੈ ਨਾ, ਤੇ ਪਤਾ ਕੀ ਕਹਿੰਦਾ ਹੈ? ਕਹਿੰਦਾ ਹੈ, ਵੀਰ ਸਿੰਘ ਜੀ, ਤੁਹਾਨੂੰ ਦੱਸਣ ਦੀ ਲੋੜ ਨਹੀਂ, 15 ਦਿਨ ਹਾਜ਼ਰੀ ਲਾ ਕੇ ਵੇਖੀ ਹੈ, naamjap ਕੇ ਵੇਖਿਆ ਹੈ, ਸ਼ਕਤੀ ਵੀ ਵੇਖ ਲਈ ਹੈ, ਰਸ ਵੀ ਵੇਖ ਲਿਆ ਹੈ। ਮੈਨੂੰ ਇੰਜ ਪ੍ਰਤੀਤ ਹੁੰਦਾ ਹੈ, ਮੈਨੂੰ ਇੰਜ ਜਾਪਦਾ ਹੈ, ਧੰਨ ਗੁਰੂ ਨਾਨਕ ਨੇ ਮੈਨੂੰ ਕੰਗਾਲੀ ਵਿੱਚੋਂ ਕੱਢ ਲਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੰਗਾਲੀ ਵਿੱਚੋਂ ਕੱਢ ਲਿਆ। ਇਹ ਹੁੰਦਾ ਹੈ ਨਾਮ ਜਪਣ ਦੇ ਨਾਲ। ਕਰ ਬੰਦੇ ਤੂੰ bandgi, ਜਿਚਰ ਘਟ ਮੈਂ ਸਾਹ, ਤੂੰ ਕਾਹੇ ਡੋਲੇ ਪ੍ਰਾਣੀਆਂ। ਤੂੰ ਡੋਲਦਾ ਕਿਉਂ ਹੈ? ਤੂੰ ਡੋਲ ਪਤਾ ਕਿਉਂ ਜਾਂਦਾ ਹੈ? ਆਪਾਂ ਵੀ ਡੋਲ ਜਾਂਦੇ ਆ। ਜਦੋਂ ਸਾਨੂੰ ਦੁੱਖ ਘੇਰ ਲਏ, ਵਿਪਤਾ ਆ ਜਾਏ, ਘਰ 'ਚ ਗਰੀਬੀ ਆ ਜਾਏ, ਫਿਰ ਅਸੀਂ ਡੋਲ ਜਾਂਦੇ ਆ। ਤੇ ਸਤਿਗੁਰੂ ਪਾਤਸ਼ਾਹ ਪਤਾ ਕਿਉਂ ਕੀ ਕਹਿੰਦੇ?